ਹਾਂਜੀ, ਕਿੱਦਾਂ ਹੋ ਸਾਰੇ? ਹੋਪ ਸੋ ਸਾਰੇ ਵਧੀਆ ਹੋਵੋਗੇ। ਅੱਜ ਦੇਖੋ ਸਨੋ ਕਿੰਨੀ ਪੈ ਗਈ ਆ। ਆਹ ਦੇਖੋ, ਆਪਾਂ ਚੱਲੇ ਕੰਮ ਤੇ ਸਨੋ ਰਿਮੂਵ ਕਰਨ ਟਰੈਕਟਰ ਤੇ ਜੌਂਡੀਅਰ ਤੇ। ਆਹ ਆਪਣੀ ਜੀਪ ਦੇਖੋ ਕਿੰਨੀ ਭਰੀ ਖੜੀ ਆ। ਦੇਖੋ, ਸਨੋ ਨਾਲ ਪੂਰੀ, ਬਰਫ਼ ਨਾਲ ਪੂਰੀ ਢਕੀ ਪਈ ਆ। ਉਹ ਆਪਣੀ ਕਾਰ ਆ ਜਿਹੜੀ ਆਪਾਂ ਲੈ ਕੇ ਨਹੀਂ ਨਾਲ, ਠੀਕ ਆ ਜੀ। ਤੇ ਸਮਾਨ ਵਿੱਚ ਰੱਖਣ ਲੱਗੇ ਆ। ਸਲਿੱਪਰੀ ਪੂਰੀ ਆ, ਆਪਾਂ ਤਿਲਕਦੇ ਜਾਂਦੇ ਆ। ਪੂਰੀ ਸਨੋ ਪਈ ਹੋਈ ਆ। ਆਹ ਆਪਣੀ ਕਾਰ ਆ ਜਿਹਦੇ ਆਪਾਂ ਜਾਣਾ ਵਾ। ਆਹ ਆਪਣੀ ਜੀਪ ਆ। ਆਪਾਂ ਚੱਲੇ ਆ ਸਨੋ ਰਿਮੂਵ ਕਰਨ ਟਰੈਕਟਰ ਤੇ, ਠੀਕ ਹੈ। ਜੌਂਡੀਅਰ ਦਾ ਟਰੈਕਟਰ ਤੁਹਾਨੂੰ ਦਿਖਾਉਂਦੇ ਜਾ ਕੇ। ਬਸ ਆਪਾਂ ਤੁਹਾਨੂੰ ਕੁਝ ਕੁ ਮਿੰਟ, ਅੱਧੇ ਘੰਟੇ ਤੱਕ ਦਿਖਾਉਂਦਾ ਹੁਣ ਟਰੈਕਟਰ ਆਪਣਾ। ਅੰਦਰ ਵੀ ਸਨੋ ਆ ਗਈ ਆ, ਦੇਖ ਲਓ। ਔਖਾ ਪੂਰਾ ਇਹ। ਗੱਡੀ ਵਿੱਚ ਆਪਾਂ ਬੈਠ ਗਏ ਆ ਤੇ ਆਹ ਦੇਖੋ ਸਨੋ ਪੂਰੀ ਭਰੀ ਪਈ ਐ। ਵਿਪ ਚਲਾ ਕੇ ਦਿਖਾਉਂਦਾ ਹਾਂ, ਚੱਕੋ ਜੀ। ਤੁਹਾਨੂੰ ਬਾਕੀ ਅੱਗੇ ਦਿਖਾਉਂਦੇ ਆਪਾਂ। ਆਹ ਦੇਖੋ ਜੀ, ਸਨੋ ਪੂਰੀਆਂ ਸੜਕਾਂ ਸਾਫ਼ ਕੀਤੀਆਂ ਤਾਂ ਹੈਗੀਆਂ, ਪਰ ਪ੍ਰੋਪਰ ਹੋਈਆਂ ਨਹੀਂ। ਆਹ ਦੇਖ ਲਓ, ਸੜਕਾਂ ਸਾਫ਼ ਕੀਤੀਆਂ ਤਾਂ ਹੈਗੀਆਂ, ਪਰ ਪ੍ਰੋਪਰ ਹੋਈਆਂ ਨਹੀਂ ਗੀਆਂ। ਤੇ ਆਹ ਦੇਖ ਲਓ ਹਜੇ ਤੇ ਆਪਣੇ ਹੋਇਆ ਹਜੇ ਸਵੇਰ ਦੇ 3:30, 3:30 ਵਜੇ ਆਪਾਂ ਉੱਠ ਕੇ ਕੰਮ ਤੇ ਚੱਲੇ ਆ ਸਨੋ ਰਿਮੂਵ ਕਰਨ ਪਲਾਜ਼ਿਆਂ 'ਚ, ਕਿਉਂਕਿ ਮੋਟਰ 'ਚ ਆਪਾਂ ਟਰੈਕਟਰ ਹਟਾਉਂਦੇ ਆ ਸਨੋ। ਬਾਕੀ ਤੁਹਾਨੂੰ ਦਿਖਾਉਂਦੇ ਹੁਣ ਟਰੈਕਟਰ ਅੱਗੇ ਜੌਂਡੀਅਰ। ਆਹ ਦੇਖੋ, ਸੜਕਾਂ ਪੂਰੀਆਂ ਭਰੀਆਂ ਪਈਆਂ ਸਨੋ ਨਾਲ। ਤੇ ਗੱਡੀ ਵੀ ਆਪਣੀ। ਲਓ ਵੀ ਮਿੱਤਰੋ, ਹੁਣ ਟਰੈਕਟਰ ਤੇ ਪਹੁੰਚ ਚੁੱਕੇ ਆ। ਟਰੈਕਟਰ ਦੇਖਦੇ ਆ ਸਟਾਰਟ ਕਰਕੇ ਆਪਾਂ ਸਨੋ ਵਾਲਾ ਵੀ, ਸਨੋ ਜਿੰਨਾ ਹਟਾਉਣੀ ਹੁੰਦੀ ਆ। ਝੋਟਾ। ਉਹ ਚਾਹ ਤਿਆਰ ਰੱਖੀਂ ਓਏ। ਲੈ ਬਾਬੇ ਦਾ ਨਾਂ ਫਿਰ ਤੇ ਮਾਰੀਏ ਸੈਲਫ। ਹੈਂ? ਹੀਟ we on ਕਰ ਦਈਏ ਫਿਰ। ਹੋ ਗਿਆ, ਹੋ ਗਿਆ ਝੋਟਾ। ਹਾਂਜੀ ਮਿੱਤਰੋ, ਆਪਾਂ ਟਰੈਕਟਰ ਕੱਢ ਲਿਆ ਬਾਹਰ ਤੇ ਹੁਣ ਆਪਾਂ ਚੱਲੇ ਆ ਸਨੋ ਰਿਮੂਵ ਕਰਨ। ਬਾਕੀ ਨੂੰ ਅੱਗੇ ਦਿਖਾਉਂਦੇ ਆ। ਚੱਲ ਚੱਲ। ਉਹ ਵੀ ਮਿੱਤਰੋ, ਆਪਾਂ ਟਰੈਕਟਰ ਲੈ ਕੇ ਤੁਰ ਪਏ, ਯਾਨੀ ਕਿ ਆਪਾਂ ਆ ਗਏ ਅੱਧ ਰਾਹ 'ਚ, ਜਿੱਥੇ ਆਪਾਂ ਸਨੋ ਪਰੇ ਕਰਨ ਜਾਣਾ ਹੈਗੀ, ਰਿਮੂਵ ਕਰਨ ਜਾਣਾ ਵਾ, ਬਰਫ਼ ਹਟਾਉਣ ਜਾਣਾ। ਤੇ ਆਹ ਆਪਣਾ ਟਰੈਕਟਰ ਆ ਜੌਂਡੀਅਰ 4x4, ਅੰਦਰ ਵਿੱਚ ਹੀਟ ਲੱਗੀ ਆ ਇਹਦੇ, ਆਹ ਹੀਟ ਵਾਲੇ ਸੁੱਚ ਹੈਗੀ ਆ, ਪੂਰਾ ਕਾਇਮ ਆ। ਤੇ ਆਹ ਦੇਖੋ ਜੀ, ਤੇ ਬਾਕੀ ਹੁਣ ਦਿਖਾਉਂਦੇ ਆਪਾਂ ਅੱਗੇ ਜਾ ਕੇ ਸਨੋ ਕਿਵੇਂ ਹਟਾਈ ਦੀ ਆ। ਚੱਕੋ, ਆਹ ਹੁਣ ਤੋਰਨ ਲੱਗੇ ਨੂੰ ਅੱਗੇ। ਆਹ ਤੁਰ ਪਿਆ ਟਰੈਕਟਰ ਆਪਣਾ, ਆਹ ਹੈਗਾ ਹੁਣ ਦੂਜੇ ਗੇਅਰ 'ਚ ਤੇ ਹੁਣ ਤੀਜਾ ਲੈ ਲਿਆ ਨੇ ਗੇਅਰ।
ਐਂਡ ਨਾ ਚੌਥਾ ਗੇਅਰ ਲੈ ਲਿਆ ਨੇ। ਆ ਚੌਥੇ ਗੇਅਰ ਟਰੈਕਟਰ ਆਪਣਾ ਪੂਰਾ। ਆਪਾਂ ਤੁਹਾਨੂੰ ਦਿਖਾਉਂਦੇ ਹੁਣ ਅੱਗੇ ਸਨੋ ਕਿਵੇਂ ਰਿਮੂਵ ਕਰੀਦੇ ਆ। ਆਪਾਂ ਬੈਠੇ ਆ ਕਿਉਂਕਿ ਆਪਣਾ ਪੰਜਾਬ ਵਾਲਾ ਮਾਹੌਲ ਬੰਨਿਆ ਪਿਆ। ਪੰਜਾਬ 'ਚ ਵੀ ਆਪਾਂ ਟਰੈਕਟਰ ਚਲਾਉਂਦੇ ਨੇ ਵਾਧੂ, ਇੱਥੇ ਵੀ ਟਰੈਕਟਰ ਚਲਾਉਣਾ ਗਿਆ ਆਪਣਾ ਵਾ। ਹਾਂ, ਸਨੋ ਚੈੱਕ ਕਰ ਸਕਦੇ ਹੋ, ਬਾਹਰਲੇ ਪਾਸੇ ਸਨੋ ਦੇਖੋ ਕਿੰਨੀ ਪਈ ਆ। ਸਨੋ ਦਾ ਲੈਵਲ ਦੇਖ ਲਓ। ਅਜੇ ਉਹ ਸਾਈਡ ਬਾਗ ਆ, ਜਿਵੇਂ ਆਹ ਵਾਲੀ ਸਾਈਡ ਬਾਗ ਇਹ ਸਾਫ਼ ਨਹੀਂ ਕੀਤੇ, ਸਨੋ ਵਾਲੇ ਕਰਦੇ ਹੁੰਦੇ ਆ। ਆਹ ਸੜਕਾਂ ਸਾਫ਼ ਕਰਤੀਆਂ ਉਹਨਾਂ ਨੇ ਤੇ ਆਹ ਵਿਚਾਲੇ ਫੁੱਟਪਾਥ ਆ ਗਿਆ, ਇਹ ਵੀ ਨਹੀਂ ਸਾਫ਼ ਕੀਤਾ, ਉਹ ਪਰੇ ਵਾਲੀ ਸੜਕ। ਸਨੋ ਦਾ ਲੈਵਲ ਚੈੱਕ ਕਰ ਸਕਦੇ ਹੋ ਕਿੰਨੀ ਪਈ ਹੋਈ ਆ। ਆਪਾਂ ਵੀ ਚੱਲੇ ਆ ਬਸ ਗਾਂਹ ਹੁਣ ਮੋਟਰ 'ਚ ਸਨੋ ਰਿਮੂਵ ਕਰਨ। ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ ਕਿਵੇਂ ਰਿਮੂਵ ਕਰੀਦਾ, ਕੀ ਕੀ ਕਰੀਦਾ, ਸਾਰਾ ਪ੍ਰੋਸੈਸ ਦਿਖਾਉਂਦੇ ਆ ਤੇ ਅੱਗੇ ਜਾ ਕੇ ਵੀ ਕਿੱਥੇ ਕੀ ਕਰੀਦਾ। ਆਹ ਦੇਖੋ ਟਰੈਕਟਰ ਆਪਣਾ ਚੈੱਕ ਕਰ ਸਕਦੇ ਹੋ, ਪੂਰੀ ਪੰਜਾਬ ਵਾਲੀ ਫੀਲਿੰਗ ਆ, ਮਾਹੌਲ ਪੂਰਾ ਪੰਜਾਬ ਵਾਲਾ ਬਣਿਆ ਇੱਥੇ। ਗਾਣੇ ਆਪਣੇ ਵਿੱਚ ਲਾਏ ਹੁੰਦੇ ਆ, ਪੂਰਾ ਵਧੀਆ ਪੰਜਾਬ ਵਾਲਾ ਕੰਮ ਹੀ ਆ। ਪੂਰੇ ਹੀ ਵੱਡੇ ਟਰੈਕਟਰ ਆ ਪੂਰੇ। ਆਹ ਦੇਖੋ ਸਨੋ ਦੇਖੋ ਕਿੰਨੀ ਪਈ ਹੋਈ ਆ। ਤੇ ਇਹ ਮਾਰਨਿੰਗ ਦੇ 4:45 ਹੋਏ ਆ, ਤਾਂ ਕਰਕੇ ਇੱਥੇ ਘੱਟ ਟ੍ਰੈਫਿਕ ਘੱਟ ਆ, ਨਹੀਂ ਤਾਂ ਰਾਹ ਭਰੇ ਜਾਂਦੇ ਹੁੰਦੇ ਆ। ਕਿਉਂਕਿ ਸਾਰੀ ਰਾਤ ਸਨੋ ਪਈ ਗਈ ਬਰੈਂਪਟਨ 'ਚ, ਯਾਨੀ ਕਿ ਅੱਧੇ ਬਰੈਂਪਟਨ ਦੇ ਹਿੱਸੇ 'ਚ ਪੈ ਗਈ, ਅੱਧੇ 'ਚ ਪਈ ਨਹੀਂ ਸਨੋ। ਯਾਨੀ ਕਿ ਇੱਧਰ ਜਿੱਧਰਲੇ ਪਾਸੇ ਮੈਂ ਜਾਂਦਾ ਹੁੰਦਾ ਪਲਾਜ਼ੇ ਕਰਨ, ਉੱਧਰਲੇ ਪਾਸੇ ਪੈ ਗਈ, ਦੂਜੇ ਪਾਸੇ ਪਈ ਨਹੀਂ ਹਜੇ। ਆਹ ਦੇਖੋ ਲੈਵਲ ਚੈੱਕ ਕਰੋ ਸਨੋ ਦਾ ਕਿੰਨਾ। ਆਹ ਬੱਸ ਜਾਂਦੀ ਆ, ਲੈਵਲ ਦੇਖੋ। ਆਹ ਆਪਣਾ ਪਲੋ ਆ, ਬਾਕੀ ਤੁਹਾਨੂੰ ਦਿਖਾਉਂਦੇ ਆ ਅੱਗੇ ਜਾ ਕੇ। ਆਹ ਸ਼ੀਸ਼ਾ ਆਪਾਂ ਜਾ ਕੇ ਸਾਫ਼ ਕਰਦੇ ਨਾ, ਮਤਲਬ ਵਾਈਪਰ ਥੋੜਾ ਨੌਕਸ ਆ। ਤੁਸੀਂ ਸਨੋ ਚੈੱਕ ਕਰੋ। ਇਹ ਉਹ ਘਰਾਂ ਦੇ ਪਈ ਹੋਈ ਆ ਸਨੋ ਪੂਰੀ ਅਮਾਉਂਟ ਆਫ ਸਨੋ ਚੈੱਕ ਕਰੋ ਵੀ ਕਿੰਨੀ ਅਮਾਉਂਟ ਸਨੋ ਪਈ ਹੋਈ ਆ। ਆਹ ਇਹ ਸੜਕ ਸਾਫ਼ ਨਹੀਂ ਕੀਤੀ, ਟਰੈਕਟਰ ਆਪਣਾ ਪੂਰਾ ਐ ਵੀ ਗੱਡੀਆਂ ਪੂਰੇ ਸਲਿੱਪ ਕੱਢਦੇ ਜਾਂਦੇ ਜੇ ਨਾ ਸਾਫ਼ ਕੀਤਾ ਹਨਾ। ਆਹ ਪੂਰੀ ਇਹ ਸਾਫ਼ ਸੜਕ ਆਹ ਸਨੋ ਪੂਰੀ ਐ ਮਤਲਬ ਕਿ। ਹਾਂਜੀ, ਆਪਾਂ ਪਹੁੰਚ ਚੁੱਕੇ ਹਾਂ, ਇਸ ਆਪਾਂ ਸਨੋ ਰਿਮੂਵ ਕਰਨੀ ਆ। ਆਹ ਮੋਟਰ ਆ ਦੇਖੋ ਸਨੋ ਕਿੰਨੀ ਪਈ ਆ, ਇਹ ਆਪਾਂ ਰਿਮੂਵ ਕਰਨੀ ਆ ਤੇ ਐਡਾ ਢੇਰ ਲੱਗ ਨੇ ਦਿਆਂ ਲੱਗ ਪਿਆ। ਤੇ ਸਨੋ ਰਿਮੂਵ ਕਰਨ ਜਗ੍ਹਾ ਆਪਾਂ ਪਹੁੰਚ ਚੁੱਕੇ ਆ ਤੇ ਆਹ ਆਪਣਾ ਟਰੈਕਟਰ ਖੜਾ ਜੌਂਡੀਅਰ ਝੋਟਾ ਆ, ਕਰੋ ਚੈੱਕ ਲੁੱਕ, ਪੂਰਾ ਐ ਝੋਟਾ ਫੀਲ ਕਰਾਉਂਦਾ। ਆਹ ਪਲਾਉ ਆ, ਤੁਹਾਨੂੰ ਦਿਖਾਉਂਦੇ ਆ ਕਿਵੇਂ ਰਿਮੂਵ ਕਰੀਦਾ ਅੱਗੇ ਆਪਾਂ ਦੇ, ਤੁਹਾਨੂੰ ਦਿਖਾਉਂਦੇ ਆ ਅੱਗੇ ਗਾਂਹ। ਹੁਣ ਲੱਗ ਗਏ ਆ, ਆਹ ਲਾ ਲਿਆ ਆਪਾਂ ਪਲਾਉ ਹੁਣ। ਤੇ ਅੱਗੇ ਆਪਾਂ ਇੱਥੋਂ ਆਪਾਂ ਖਿੱਚ ਲਈ ਬੈਕ ਕਰ ਕਰ ਤੇ ਮੂਹਰੇ ਆਪਾਂ ਲਾਤਾ ਢੇਰ ਅੱਗੇ ਇੱਕ ਮਾੜਾ ਜਿਹਾ ਨਿੱਕਾ ਜਿਹਾ ਆਹ ਦੇ ਆਹ ਪਿਆ ਤੇ ਜਿਹੜੀ ਆਹ ਆਪਾਂ ਹੁਣ ਲਈ ਜਾਂਦੇ ਆ ਹੋਰ ਤੁਹਾਨੂੰ ਦਿਖਾਉਂਦੇ ਆ ਤੁਹਾਨੂੰ ਕਿਵੇਂ ਬਸ ਆ ਇਹ ਆਹ ਲਾ ਦਨੇ ਆ ਨਾਲ ਆਪਾਂ ਤੇ ਆਹ ਇੱਥੋਂ ਚੱਕ ਲਿਆ ਟਰੈਕਟਰ, ਕਰ ਲਿਆ ਬੈਕ, ਬਸ ਇੰਨਾ ਹੀ ਕੰਮ ਆ। ਆਹ ਲਾਤੀ ਸਨੋ ਆਪਾਂ, ਆਹ ਇੰਨਾ ਹੀ ਕੰਮ ਆ। ਤੇ ਆਹ ਜਿਵੇਂ ਗੱਡੀਆਂ ਪਾਰਕ ਸਾਰਾ ਖਿੱਚਣੀ ਆਪਾਂ ਸਨੋ। ਤੇ ਹੁਣ ਦਿਖਾਉਂਦੇ ਨੂੰ ਅੱਗੇ ਪੀਲੀ ਦੀ ਸਾਫ਼ ਹੋ ਜਾਂਦੀ ਆ। ਤੇ ਆਹ ਆਪਾਂ ਲਾ ਤੇ ਢੇਰ ਸਨੋ ਦੇ। ਤੇ ਹੁਣ ਨੂਨ ਪਾਉਣ ਆਉਣਗੇ, ਨੂਨ ਨੇ ਜਮਾਂ ਖੋਰ ਦੇਣੀ ਆ। ਆਹ ਇੱਧਰ ਵੱਡੇ ਢੇਰ ਲਾਏ ਹੋਏ ਆ, ਕਿਉਂਕਿ ਨੂਨ ਨੇ ਤਾਂ ਜਮਾਂ ਹੀ ਸਾਫ਼, ਜਮਾਂ ਹੀ ਖੋਰ ਦੇਣੀ ਆ ਉਹ ਤਾਂ। ਸਨੋ ਹੈਗੀ ਪੂਰੀ ਪੋਲੀ, ਇਹ ਕਈ ਵਾਰੀ ਸਨੋ ਕੈੜੀ ਹੁੰਦੀ, ਉਹਦਾ ਕਰਨੀ ਬਹੁਤ ਔਖੀ ਆ। ਜਿਹੜਾ ਬਾਹਲੀ ਪੋਲੀ ਸਨੋ ਆ, ਸੌਖੀ ਆ ਕਰਨੀ। ਆਪ ਪਲੌ ਲਾ ਲਿਆ ਤੇ ਆਪਾਂ ਤਾਂ ਯਾਰ ਦੇ ਨਾਲ ਮਾੜਾ ਜਿਹਾ ਇਹ ਆਹ ਕਰਵ ਦਾ ਧਿਆਨ ਰੱਖਣਾ ਤੇ ਕਰਵ ਨਾਲ ਤਾਂ ਨਹੀਂ ਲੱਗਦਾ। ਬਸ ਇੰਨਾ ਹੀ ਕੰਮ ਆ, ਬਾਹਲਾ ਨਹੀਂ। ਤੇ ਆਹ ਚਾੜ੍ਹ ਲਿਆ ਪਲੌ ਆਪਾਂ, ਆਹ ਲੱਗ ਗਿਆ ਨਾ, ਤੇ ਬਸ ਆਹ ਚੜ੍ਹ ਗਈ, ਇੰਨਾ ਹੀ ਕੰਮ ਆ ਸਨੋ ਚਾੜ੍ਹ। ਇੱਥੋਂ ਆਹ ਬੈਕ ਗੇਅਰ ਪਾ ਲਿਆ, ਬੈਕ ਨੂੰ ਬਸ ਲੈ ਨਾ ਹੁਣ ਆਪਾਂ। ਹੁਣ ਆਪਾਂ ਗੱਡੀਆਂ ਨਾਲ ਨਾਲ ਦੀ ਦੋ ਪਲੋ ਲਾ ਦੇਣੇ ਆ। ਗੱਡੀਆਂ ਨਾਲ ਨਾਲ ਦੀ ਆਹ ਲਈ ਜਾਂਦੇ ਆਪਾਂ ਦੋ, ਇੱਕ ਪਲੋ ਇਹ ਬਸ ਗੱਡੀਆਂ ਨਾਲ ਨਾਲ ਦੀ ਲਾ ਦੇਣੇ ਆ ਦੋ। ਬਸ ਗੱਡੀਆਂ ਨਾਲ, ਬਾਹਲਾ ਨਾਲ ਵੀ ਨਹੀਂ, ਅੱਧੇ ਫੁੱਟ ਦਾ ਸੰਨ ਪਾ ਪਾ ਕੇ ਦੋ ਪਲੋ ਲੈ ਜਾਂਦੇ ਆ ਖਿੱਚ ਕੇ। ਆਹ ਮਾੜਾ ਜਿਹਾ ਪਲੋ ਆਪਾਂ ਬੰਦ ਕਰ ਲਈਏ, ਹੁਣ ਸਨੋ ਦੇ ਗੱਡੀ ਬਾਹਰ ਐਂ ਰੱਖ ਲੈਂਦੇ ਆ ਤੇ ਆਹ ਲੈ ਜਾਂਦੇ ਆ। ਗੱਡੀਆਂ ਦੇ ਨਾਲ ਨਾਲ ਹੌਲੀ ਹੌਲੀ ਪਿਆਰ ਨਾਲ ਲਈ ਜਾਣਾ, ਬਾਹਲਾ ਜ਼ੋਰ ਲਾਉਣ ਦੀ ਲੋੜ ਨਹੀਂ, ਪਿਆਰ ਜਿਹੇ ਨਾਲ ਬਸ ਆ ਜਾਂਦੇ ਆ। ਬਸ ਇੰਨਾ ਹੀ ਕੰਮ ਆ। ਇੰਨੇ ਨਾਲ ਸਨੋ ਉੱਥੇ ਢੇਰ ਲੱਗ ਜਾਣਾ ਗਾਂਹ ਜਾ ਕੇ। ਦੇਖਦੇ ਆ ਕਿੱਥੇ ਢੇਰ ਲੱਗੀ, ਜਗ੍ਹਾ ਤਾਂ ਹੈ ਨਹੀਂ ਲੱਗਦਾ ਮੈਨੂੰ। ਲਾ ਦਾਂਗੇ ਕਿਸੇ ਪਾਸੇ ਢੇਰ। ਉੱਥੇ ਤਾਂ ਵੜਨਾ ਨਹੀਂ, ਇੱਥੇ ਲਾ ਦਾਂਗੇ ਆਪਾਂ। ਇੱਥੇ ਕਰਕੇ ਆਏ, ਇੱਥੇ ਪਲੋ ਆਪਾਂ ਸਰ ਦੇਣਾ ਵਾ। ਚੱਕ, ਆਹ ਸਰਤਾ ਪਲੋ ਆਪਾਂ। ਤੇ ਹੁਣ ਆਪਾਂ ਬੈਕ ਹੀ ਫੇਰ ਲੈ ਜਾਣਾ। ਇੱਥੇ ਆਪਾਂ ਲਾਤੀ, ਆਪਾਂ ਤਾਂ ਉੱਥੇ ਚਾੜ ਦਾਂਗੇ ਜਾਂ ਇੱਧਰ ਦਾ ਚਾੜ ਦਾਂਗੇ ਸਨੋ। ਬਾਅਦ ਚ ਦੇਖਦੇ ਆਪਾਂ। ਕੇਰਾਂ ਮਗਰੋਂ ਹੋਰ ਖਿੱਚ ਲਈਏ ਗੇੜਾ, ਫੇਰ ਆਪਾਂ ਦੇਖਦੇ ਹਾਂ ਕਿੱਥੇ ਲਾਉਣੀ ਆ। ਕੇਰਾਂ ਆਪਾਂ ਉਹ ਢੇਰ ਆ ਜਾਂਦਾ ਹੈ ਆਹ। ਤੇ ਹੁਣ ਆਪਾਂ ਚੱਲੇ ਆ ਬੈਕ ਤੇ ਦਿਖਾਉਂਦੇ ਆ ਅੱਗੇ ਕੀ ਕਰਨਾ ਯਾਰ। ਅੱਜ ਤਾਂ ਇਹ ਸਨੋ ਥੋੜੀ ਯਾਰ, ਮੇਬੀ ਮੇਰੇ ਹਿਸਾਬ ਨਾਲ ਅਪਰੋਕਸੀਮੇਟਲੀ 3 ਤੋਂ 4 ਸੈਂਟੀਮੀਟਰ ਪਈ ਆ। ਯਾਨੀ ਕਿ ਜਿਹੜੀ ਜ਼ਿਆਦਾ ਸਨੋ ਹੁੰਦੀ ਆ, ਉਹ ਹੁੰਦੀ, ਯਾਨੀ ਕਿ ਜੇ 10 ਸੈਂਟੀਮੀਟਰ ਜਾਂ 15 ਸੈਂਟੀਮੀਟਰ ਪੈ ਜੇ, ਉਹ ਤਾਂ ਫਿਰ ਹੁੰਦੀ ਨਹੀਂ ਪਰੇ। ਆਪਾਂ ਹੁਣ ਬੈਕ ਲਈ ਜਾਂਦੇ ਆ। ਟਰੈਕਟਰ ਆਪਣਾ ਉੱਧਰ ਨੂੰ ਜਾਂਦਾ ਵਾ, ਮਾੜਾ ਮੈਂ ਬੈਕ ਕਰਕੇ ਫੇਰ ਆਪਾਂ ਦਿਖਾਉਂਦਾ ਵਾ ਕਿਵੇਂ ਕਰਨਾ। ਉਹ ਭਰ ਕੇ ਲੈ ਗਏ ਸੀ ਅੱਗੇ ਰਾਹ ਦੇ, ਇੱਧਰ ਲਾਤਾ। ਇੱਕ ਆਪਾਂ ਇੱਧਰ ਲਾਣਾ, ਆਪਾਂ ਬੈਕ ਕਰਕੇ ਖਿੱਚੀ ਸੀ, ਇੱਧਰੋਂ ਵੀ ਖਿੱਚ ਲਈ ਬੈਕ ਕਰਕੇ। ਹੁਣ ਗੱਡੀਆਂ ਨਾਲ ਆਪਾਂ ਇੱਕ ਗੇੜਾ ਲਾ ਦੇਣਾ। ਪਲੋ ਮਾੜਾ ਜਿਹਾ ਆਪਾਂ ਕਰ ਲਈਏ ਸਿੱਧਾ ਐਂ ਜਿਹਨੂੰ ਇਹ ਇੱਥੇ ਹੋਰ ਕਰ ਲਈ ਮਾੜਾ ਜਿਹਾ। ਆਹ ਇੱਥੋਂ ਆਪਾਂ ਖਿੱਚ ਲਈ ਬੈਕ, ਆਹ ਗੱਡੀਆਂ ਨਾਲ ਨਾਲ, ਬਸ ਧਿਆਨ ਨਾਲ ਲਾਉਣਾ ਵਾ ਵੀ ਗੱਡੀ 'ਚ ਨਾ ਵੱਜ ਜੇ ਕਿਸੇ ਦੇ। ਬਸ ਐਂ ਹੌਲੀ ਹੌਲੀ ਲਈ ਜਾਣੀ, ਉਹ ਅੱਗੇ ਵਾਲੀ ਜਗ੍ਹਾ ਜਾ ਕੇ ਬਸ ਛੱਡ ਦੇਣੀ ਆ। ਇੱਧਰ ਆਪਾਂ ਲਾਤਾ। ਬਾਕੀ ਜਿਹੜਾ ਰਹਿ ਜੂ ਕੰਮ ਉਹ ਨੂਨ ਦਾ ਵਾ, ਉਹ ਨੂਨ ਜਮਾਂ ਖੋਰ ਦਿੰਦਾ ਸਨੋ ਨੂੰ।
ਗੱਡੀਆਂ ਦੇਖ ਲਓ ਉੱਤੇ ਕਿੰਨੀ ਪਈ ਆ ਸਨੋ। ਮੋਟਰ ਆ ਇਹ। ਤੇ ਮੈਂ ਕਰਨ ਲੱਗਿਆ ਬਸ ਐ ਨਾਲ ਨਾਲ ਦੀ ਐ ਐਂ ਗੇੜਾ ਲਾ ਦੇਣਾ। ਆ ਜਿੱਥੇ ਆਪਾਂ ਅੱਗੇ ਢੇਰ ਲਾਇਆ ਸੀਗਾ, ਉੱਥੇ ਫੇਰ ਢੇਰ ਲਾ ਦੇਣਾ। ਇਹ ਇੱਥੇ ਆ ਗਏ, ਆ ਇੱਥੇ ਢੇਰ ਲਾ ਜਾਣਾ ਆਪਾਂ। ਇਹਨੂੰ ਆਪਾਂ ਇਹਦੇ ਉੱਤੇ ਚਾੜ੍ਹ ਦਾਂਗੇ ਜਾਂ ਸਿੱਧਾ ਚਾੜ੍ਹ ਦਾਂਗੇ, ਦੇਖ ਲਾਂਗੇ ਜਿੱਥੇ ਜਗ੍ਹਾ ਮਿਲ ਗਈ ਉੱਥੇ ਚਾੜ੍ਹ ਦੇਣੀ। ਇੱਥੇ ਐਂ ਕਰਕੇ ਆਹ ਚੱਕ ਲਿਆ ਪਲੋ ਆਪਾਂ, ਲਾਤਾ ਢੇਰ। ਇੰਨੇ ਕੰਮ ਤੇ ਆਉਂਦਾ ਨੂੰ ਢੇਰ। ਆਹ ਲਾਤਾ ਢੇਰ ਆਪਾਂ। ਇਹਨੂੰ ਆਪਾਂ ਇਹਦੇ ਉੱਤੇ ਚਾੜ੍ਹ ਦਾਂਗੇ, ਇੱਥੇ ਘਾਹ ਵਾ, ਆਹ ਤਾਂ ਪਾਰਕਿੰਗ ਆ ਗਈ, ਆਹ ਕਿਹੜਾ ਬੱਸ ਤੇ ਜਾਣੀ, ਇੱਥੇ ਚਾੜ੍ਹ ਦੇਣਾ। ਆਹ ਲਾਤਾ ਢੇਰ। ਆਹ ਆਪਣਾ ਪਲੋ। ਚਲੋ ਬਾਕੀ ਫੇਰ ਤੁਹਾਨੂੰ ਮਿਲਦੇ ਆਪਾਂ ਬਾਅਦ ਚ, ਬ੍ਰੇਕ ਤੋਂ ਬਾਅਦ। ਜਦੋਂ ਪਹਿਲਾਂ ਇਕੱਠੀ ਕਰਕੇ ਲੈ ਕੇ ਆਹ ਲਾਤਾ ਆਪਾਂ ਢੇਰ ਉਹਦਾ, ਇਹ ਆਹ ਪਈ ਢੇਰ ਆ। ਉੱਪਰ ਚਾੜ੍ਹਤੀ ਘਾਹ ਦੇ ਆਪਾਂ। ਤੇ ਆਹ ਆਪਣਾ ਪਲੋ ਚੈੱਕ ਕਰਿਓ ਮਾੜਾ ਜਿਹਾ ਆਪਣਾ, ਦੇਖੋ ਇੰਨੇ ਐਂਗਲ ਦਾ ਘੁੰਮਦਾ, ਇੱਥੇ ਤੱਕ ਘੁੰਮ ਗਿਆ ਇਹ। ਆਹ ਦੇਖ, ਫਿਰ ਇਹਨੇ ਐਂ ਸਿੱਧਾ ਹੋ ਜਾਣਾ। ਆਹ ਵੀ ਇਹਦੇ ਬੰਦ ਹੋ ਜਾਂਦੇ ਆ, ਆਹ ਵੀ ਬੰਦ ਹੋ ਜਾਂਦਾ, ਤੇ ਮਗਰ ਨੂੰ ਵੀ ਹੋ ਜਾਂਦਾ ਇਹ। ਆਹ ਲੈ ਜਮਾਂ ਮਗਰ ਨੂੰ ਹੋ ਗਿਆ, ਇੱਧਰ ਵੀ ਹੋ ਗਿਆ, ਇਹ ਛੋਟਾ ਕਰਨਾ। ਇੰਨੇ ਐਂਗਲ ਦਾ ਘੁੰਮਦਾ। ਆਹ ਥੱਲੇ ਰੱਖ ਲਿਆ, ਹੋ ਗਿਆ ਸਿੱਧਾ। ਬਾਕੀ ਇਹਨੂੰ ਅੱਗੇ ਦਿਖਾਉਂਦੇ ਆਪਾਂ। ਆਹ ਲਾਤਾ ਢੇਰ ਆਪਾਂ, ਆਹ ਪਿਆ। ਆਹ ਲਾਤਾ ਬਾਈ ਉੱਥੇ ਉਹਨੂੰ, ਕਿਉਂਕਿ ਆਪਾਂ ਪਾਰਕਿੰਗ ਲੋਟ ਤੇ ਸਨੋ ਕਰਤੀ ਪਰੇ। ਠੀਕ ਆ, ਉਹ ਆਪਾਂ ਢੇਰ ਲਾਏ ਪਏ ਆ। ਤੇ ਹੁਣ ਆਪਾਂ ਕਰਨ ਲੱਗੇ ਆ ਸਾਵਲ ਨਾਲ ਸਾਈਡ ਵਾਕ, ਕਿਉਂਕਿ ਅੱਜ ਸਨੋ ਪਈ ਆ ਥੋੜ੍ਹੀ, ਤੇ ਨਾਲ ਦੇ ਬੰਦੇ ਫਿਰ ਜਿਹੜੇ ਸਾਈਡ ਵਾਕ ਕਰਦੇ ਉਹ ਅੱਜ ਫਿਰ ਆਏ ਨਹੀਂ, ਤੇ that's why ਆਪਾਂ ਆਹ ਵਾਲੀ ਕਰਨਾ ਸਾਈਡ ਵਾਕ ਜਿਹੜੀ। ਇਹ ਦੇਖਦੇ ਆਪਾਂ ਕਿੱਥੋਂ ਸ਼ੁਰੂ ਹੁੰਦੀ ਆ, ਕਿੱਥੇ ਤੱਕ ਆ। ਕਿਉਂਕਿ ਮੈਨੂੰ ਤਾਂ ਕੁਛ ਨਹੀਂ ਪਤਾ ਇਹਦੇ ਬਾਰੇ, ਪਹਿਲੇ ਦਿਨ ਆਇਆ ਅੱਜ ਮੈਂ, ਜਾ ਕੇ ਦੇਖਦੇ ਆ ਕੀ ਹਿਸਾਬ ਕਿਤਾਬ ਹੈ ਇਹਦਾ ਸਾਈਡ ਵਾਕ ਦਾ। ਆਹ ਵੇ, ਆਪਾਂ ਦੇਖਦੇ ਆ ਕਰਕੇ ਤੇ ਫਿਰ ਤੁਹਾਨੂੰ ਦਿਖਾਉਂਦੇ ਆ ਕਿਵੇਂ ਐਂ ਕਰੀ ਜਾਂਦੀ ਆ ਜਿਵੇਂ ਮੰਨ ਲਾ। ਹੁਣ ਆਹ ਚੀਜ਼ ਕਰਨੀ ਆਪਾਂ, ਇੱਥੋਂ ਐਂ ਕਰ ਲੈਣੀ ਐਂ, ਐਂ ਬਸ ਐਂ ਕਰ ਦੇਣੀ ਆ। ਆਹ ਤੇ ਆਪਾਂ ਆਹ ਕੈਰੀ ਆ ਗਈ, ਇਹ 'ਚ ਢੇਰ ਲਾ ਦੇਣਾ, ਇੰਨੇ ਕੰਮ ਆ। ਆਹ ਲਾਤਾ ਢੇਰ। ਬਾਈ ਨੂਨ ਪਾ ਦੇਣਾ, ਨੂਨ ਨਾਲ ਜਮਾਂ ਖੁਰ ਜਾਣੀ ਆ। ਇੱਥੇ ਥੱਲੇ ਐਂ ਨਿਕਲ ਆਉਂਦੀ ਸਾਈਡ ਵਾਕ, ਆਹ ਦੇਖੋ, ਚੈੱਕ ਕਰੋ। ਐਂ ਸਾਫ਼ ਹੋ ਜਾਣੀ, ਇੰਨੇ ਹੀ ਕੰਮ ਆ। ਕਰਕੇ ਨੰਬਰ ਦਿਖਾਉਂਦੇ ਆ ਆਪਾਂ। ਓਕੇ ਕਰਤਾ ਸੀਗਾ ਜੀ। ਤੇ ਹੁਣ ਆਪਾਂ ਵਾਕਵੇ ਦਾ ਆਪਾਂ ਕਲੀਨ ਕਰਤਾ ਸੀ, ਹੁਣ ਆਪਾਂ ਸਾਲਟ ਪਾਉਣ ਲੱਗੇ ਆ ਵਾਕਵੇ ਤੇ। ਦਿਖਾਉਂਦੇ ਆ ਸਾਲਟ, ਫੇਰ ਦੇਖੋ ਕਿੰਨਾ ਸਾਫ਼ ਹੁੰਦਾ। ਇਹ ਹੈਗਾ ਸਾਲਟ ਜਾਣੀ ਕਿ, ਆਹ ਦੇਖੋ, ਕਰੋ ਚੈੱਕ। ਇਹ ਪਾਉਣਾ ਆਪਾਂ ਇਹਦੇ ਬਾਲਟੀਆਂ ਨਾਲ। ਚਲੋ ਜੀ ਮਿੱਤਰੋ, ਸਨੋ ਪਲੋ ਆਪਾਂ ਕਰ ਲਈ, ਠੀਕ ਹੈ ਜੀ। ਤੇ ਸਨੋ ਪਲੋ ਕਰ ਲਈ ਆਪਾਂ, ਸਾਈਡ ਵਾਕ ਵੀ ਕਰ ਲਈ, ਸਾਈਡ ਵਾਕ ਤੇ ਨੂਨ ਵੀ ਪਾਤਾ ਆ, ਇੱਥੇ ਵੀ ਨੂਨ ਪਾ ਕੇ ਖੁਰ ਚੱਲੀ ਯਾਰ, ਪਾਣੀ ਬਣ ਚੱਲਿਆ। ਤੇ ਹੁਣ ਆਪਾਂ ਚੱਲੇ ਆ ਅਗਲੀ ਬਿਲਡਿੰਗ 'ਚ, ਇੱਥੋਂ ਆਪਾਂ ਕੰਮ ਨਿਬੇੜ ਪੱਕੇ ਦਾ। ਸਾਈਡ ਵਾਕ ਜਮਾਂ ਕਲੀਅਰ ਹੋ ਗਿਆ।
ਹੋ ਗਿਆ ਸਾਫ਼ ਪੂਰਾ, ਪਾਣੀ ਬਣ ਗਿਆ ਹੁਣ ਸਾਈਡ ਵਾਲ। ਅਗਲੇ ਪਲਾਜ਼ੇ 'ਚ ਆ ਗਏ ਸੀਗੇ ਤੇ ਦਿਨ ਚੜ੍ਹ ਚੁੱਕਿਆ ਵਾ, ਯਾਨੀ ਕਿ ਵੱਜ ਗਏ 7 ਵਜੇ ਜੇ, ਉਵੇਂ ਦਿਨ ਵੀ ਨਹੀਂ, ਬਸ ਉਦਾਂ ਚਾਨਣ ਹੋ ਗਿਆ, ਵੱਜੇ ਦਾ 7 ਹੀ ਆ। ਤੇ ਇਹ ਹੈਗੀ ਆ ਯਾਨੀ ਕਿ ਬਿਲਡਿੰਗ ਆ ਇਹ। ਹੁਣ ਇੱਥੇ ਆ ਗਏ ਸੀਗੇ ਆਪਾਂ, ਪਲੋ ਭਰੀ ਜਾਂਦੇ ਆ ਤੇ ਦੇਖਦੇ ਆ ਹੁਣ ਅੱਗੇ ਕੀ ਬਣਦਾ ਵਾ। ਉਹ ਉੱਥੇ ਢੇਰ ਲਾਵਾਂਗੇ ਗਾਂਹ ਜਾ ਕੇ, ਆਹ ਪਲੋ ਆਪਾਂ ਭਰੀ ਜਾਂਦੇ ਆ। ਮਿੱਟੀ ਇਕੱਠੀ ਕਰਕੇ ਰੱਖੀ ਹੋਈ ਆ ਉਹ, ਸੌਰੀ, ਸਨੋ ਆਪਾਂ ਇਕੱਠੀ ਕਰਕੇ ਰੱਖੀ ਆ, ਪਲੋ ਆਪਾਂ ਭਰੀ ਜਾਂਦੇ ਆ ਹੁਣ। ਤੇ ਉਹ ਸਾਹਮਣੇ ਢੇਰ ਲਾ ਦੇਣਾ ਆਪਾਂ ਜਾ ਕੇ, ਅੱਗੇ ਅੱਗੇ ਲੈ ਗਏ ਆ। ਇੱਥੇ ਢੇਰ ਲਾਵਾਂਗੇ, ਆਹ ਪਿਆ ਢੇਰ, ਆਹ ਲਾ ਦੇਣਾ ਇਹ, ਚੱਕੋ ਇੱਥੇ। ਆਹ ਸਾਰੀ ਚਿੱਟੀ ਢੇਰੀ ਆਪਾਂ ਸਾਰੀ ਹਟਾ ਦਿੰਦੇ ਆ, ਵੀ ਦਿਖਾਉਂਦੇ ਆ ਵਿੱਕੀ ਮੈਂ ਸਨੋ ਹਟਾਏ ਬਾਈ ਤੇ ਨੂਨ ਪਾਏ ਜਮਾਂ ਪਿਘਲ ਜਾਂਦੀ ਹੈ। ਤੇ ਹੁਣ ਦਿਖਾਉਂਦੇ ਆ ਨੂੰ ਅੱਗੇ ਕਰ ਦਈਏ ਕੰਮ। ਓਕੇ, ਆ ਹੀਟ ਘੱਟ ਕਰ ਲਈਏ, ਵਿੱਚ ਗਰਮੀ ਹੋਣ ਲੱਗ ਜਾਂਦੀ। ਇੱਥੋਂ ਆਪਾਂ ਇੱਕ ਪਲੋ ਲਾਤਾ ਤੇ ਆਪੇ ਦੇਖ ਲਓ, ਡਿਫਰੈਂਸ ਪਤਾ ਲੱਗਣਾ। ਇੱਥੋਂ ਆਪਾਂ ਇੱਕ ਪਲੋ ਲਾਤਾ, ਇੱਧਰ ਇਹ ਰਹਿੰਦਾ ਵਾ, ਸਨੋ ਪਈ ਆ, ਥੋੜ੍ਹੀ ਪਈ ਜਾਣੀ ਕਿ ਫੇਰ ਵੀ ਕਰਨੀ ਪੈਗੀ। ਇੱਥੋਂ ਹੀ ਖਿੱਚਦੀ ਆਪਾਂ ਤੇ ਉਹ ਉੱਥੇ ਢੇਰ ਲਾਈ ਜਾਂਦੇ ਆ, ਉਹ ਉੱਥੇ। ਟਰੈਕਟਰ ਆਪਾਂ ਇੱਥੇ ਲਾ ਲਿਆ, ਮੈਂ ਕਿਹਾ ਥੋੜ੍ਹਾ ਜਿਹਾ ਉੱਤਰ ਕੇ ਆਰਾਮ ਜਿਹਾ ਗੇੜੇ ਜਿਹੇ ਕਰ ਲਈਏ। ਤੇ ਹੁਣ ਦੇਖਦੇ ਅੱਗੇ ਆਪਾਂ ਕਿੱਥੇ ਜੀ ਜਾਣਾ। ਇੱਥੇ ਡਿੱਪ ਪੈਂਦੀ ਆ ਜੇ ਤੇਲ ਪੈਂਦਾ। ਬਾਹਰ ਠੰਡ ਆ, ਵਿੱਚ ਰਹਿੰਦੇ ਆ, ਪਾਣੀ ਪੂਣੀ ਪੀਂਦੇ ਆ। ਟਿਮ ਤੋਂ ਕੌਫੀ। ਉਹ ਖੜਾ ਆਪਣਾ ਟਰੈਕਟਰ ਝੋਨਾ ਲਾਇਆ ਸਾਈਡ ਤੇ, ਕੌਫੀ ਆਪਾਂ ਫੜ ਲਈ ਆ। ਆਲੂ ਵਾਲੇ ਪਰੌਂਠੇ ਲੈ ਗਏ ਸੀ ਨਾਲ, ਆਪਾਂ ਖਾਂਦੇ ਆ ਬਹਿ ਕੇ। ਇੱਥੇ ਰੱਖੋ ਕੌਫੀ। ਕਿਵੇਂ ਹੋ ਸਾਰੇ? ਆਪਾਂ ਸਨੋ ਦਾ ਕਰਤੀ ਰਿਮੂਵ ਸਾਰੀ। ਠੀਕ ਆ ਜੀ, ਬਸ ਹੁਣ ਤਾਂ ਵਿਹਲੇ ਆ, ਪਰ ਦੁਬਾਰਾ ਫੇਰ ਪੈਣ ਲੱਗ ਗਿਆ। ਆਹ ਦੇਖੋ, ਤੁਹਾਨੂੰ ਦਿਖਦੀ ਹੋਊਗੀ ਬਰੀਕ ਬਰੀਕ ਆਹ ਦਾਣੇ, ਆਹ ਸਨੋ ਆ, ਆਹ ਸਨੋ ਦਿਖੀ ਜਾਂਦੀ। ਹੁਣ ਦੇਖਦੇ ਆ, ਸ਼ਾਇਦ ਦੁਬਾਰਾ ਵੀ ਆਉਣਾ ਪੈ ਸਕਦਾ। ਕੇਰਾਂ ਤਾਂ ਆਪਾਂ ਸਾਰੀ ਕਰਤੀ। ਆ ਦੇਖ, ਆਹ ਬਰੀਕ ਬਰੀਕ ਆਹ ਦਿਖੀ ਜਾਂਦੇ ਆ, ਸਨੋ ਡਿੱਗਦੀ ਆ ਸਾਰੀ। ਸ਼ਾਇਦ ਤੇ ਕੱਲ੍ਹ ਨੂੰ ਫੇਰ ਦੱਸਿਆ ਨਹੀਂ, ਕੱਲ੍ਹ ਤਾਂ ਫਿਰ ਆਉਣਾ ਹੀ ਆਉਣਾ ਵਾ। ਕੋਈ ਨਹੀਂ, ਬਾਕੀ ਨੂੰ ਕੱਲ੍ਹ ਨੂੰ ਫੇਰ ਦਿਖਾਉਂਦੇ ਅਗਲੇ ਵਲੌਗ 'ਚ। ਓਨਾ ਟਾਈਮ ਆਹ ਕਰੋ, ਆਹ ਵਲੌਗ ਕਰੋ ਇੰਜੋਏ। Thank you. Waheguru Waheguru Baba ji, ਮੇਰੇ ਪਰ ਹੱਥ ਰੱਖਿਓ, ਸਰਬੱਤ ਦਾ ਭਲਾ ਕਰੋ, ਸਾਰੀ ਦੁਨੀਆ ਦਾ ਭਲਾ ਕਰੋ। ਓਂਟਾਰੀਓ ਖਾਲਸਾ ਦਰਬਾਰ ਗੁਰਦੁਆਰਾ ਸਾਹਿਬ।
ਆਪਣਾ ਕੰਮ ਹੋ ਗਿਆ ਡਨ ਮਿੱਤਰੋ, ਤੇ ਆਪਾਂ ਚੱਲੇ ਆ ਹੁਣ ਘਰੇ। ਵਾਹਿਗੁਰੂ ਬਾਬਾ ਜੀ। ਘਰੇ ਨਹੀਂ ਜਾਂਗੇ, ਟਰੈਕਟਰ ਆਪਾਂ ਲਾਉਣਾ ਇਸ ਵਕਤ ਮੋਟਲ 'ਚ, ਹੁਣ ਘਰੇ ਨਹੀਂ ਲਾਉਣਾ ਜਿੱਥੋਂ ਅੱਗੇ ਚੱਕਿਆ ਸੀਗਾ। ਹੁਣ ਆਪਾਂ ਆਪਦੇ ਘਰਾਂ ਕੋਲੇ ਲਾਉਣ ਲੱਗੇ ਹਾਂ ਮੋਟਲ 'ਚ, ਵੀ ਉੱਥੋਂ ਆਪਣੇ ਘਰੋਂ ਫਿਰ ਗੱਡੀ ਦੇ 5 ਕੁ ਮਿੰਟ ਦੀ ਡਰਾਈਵ ਰਹਿੰਦੀ ਆ, ਉੱਥੇ ਜਾਣਾ ਸੌਖਾ, ਤੇ ਆਪਾਂ ਆਪਦੇ ਘਰਾਂ ਕੋਲੇ ਲਾਉਣ ਲੱਗੇ ਹਾਂ। ਆਹ ਤਿੰਨੇ ਟਰੱਕ ਆਪਣੇ ਖੜੇ ਆ ਕੰਪਨੀ ਦੇ, ਇਹ 'ਚ ਵੀ ਡੀਜ਼ਲ ਭਰੀ ਜਾਂਦੇ ਆ, ਟਰੈਕਟਰ 'ਚ ਵੀ ਆਪਣੇ ਝੋਟੇ 'ਚ ਡੀਜ਼ਲ ਭਰੀ ਜਾਂਦੇ ਆ। ਮੇਰੇ ਹਿਸਾਬ ਨਾਲ ਇਹ 'ਚ ਭਰਿਆ ਜਾਊਗਾ ਡੀਜ਼ਲ 120 ਜਾਂ 150 ਡਾਲਰ ਤੱਕ। ਲਓ ਵੀ ਮਿੱਤਰੋ, ਟਰੈਕਟਰ ਆਪਾਂ ਇੱਥੇ ਲਾਤਾ, ਕਿਉਂਕਿ ਹੁਣ ਆਪਾਂ ਉਹ ਜਿੱਥੇ ਅੱਗੇ ਆਪਾਂ ਸਵੇਰੇ ਚੱਕਿਆ ਸੀ ਉੱਥੇ ਨਹੀਂ ਲਾਉਣਾ, ਇੱਥੇ ਆਪਾਂ ਆਪਦੇ ਘਰਾਂ ਕੋਲ ਲਾ ਲਿਆ। ਆ ਚੋਬਰ ਆਪਣਾ ਲੈਣ ਆਇਆ ਮੈਨੂੰ ਹੁਣ, ਇਹ ਵੀ ਕੰਮ ਤੋਂ ਹੀ ਆਇਆ, ਉੱਥੋਂ ਹੀ ਇਹ ਆਇਆ, ਯਾਨੀ ਕਿ ਇਹ ਸਾਈਡ ਪਾ ਕੇ ਨੂਨ ਪਾ ਕੇ ਆਇਆ ਵਾ। ਤੇ ਆਹ ਖੜਾ ਟਰੈਕਟਰ ਆਪਣਾ। ਲਓ ਵੀ ਤੁਹਾਨੂੰ ਮਿਲਦੇ ਆ ਅਗਲੇ ਵਲੌਗ 'ਚ, ਮੈਂ ਖਣੀ ਕੱਲ੍ਹ ਨੂੰ ਜਾਂ ਪਰਸੋਂ ਨੂੰ ਸਨੋ ਦੱਸੀ ਆ, ਤੁਹਾਨੂੰ ਮਿਲਦੇ ਆ ਉਹ 'ਚ। ਇਹ ਹੈਗਾ 5100 ਜੀ।